ਹਰਿ ਗੋਬਿੰਦ ਪੂਜਾ ਕਾਲ ਚਲਾਵੋ, ਹਰਿ ਗੋਬਿੰਦ ਪੂਜਾ ਕਾਲ ਚਲਾਵੋ। ਅਵਰ ਨ ਪੂਰ ਅਨੂਪ ਨ ਪਾਵੋ, ਅਵਰ ਨ ਪੂਰ ਅਨੂਪ ਨ ਪਾਵੋ। ਹਰਿ ਗੋਬਿੰਦ ਪੂਜਾ, ਹਰਿ ਗੋਬਿੰਦ ਪੂਜਾ, ਹਰਿ ਗੋਬਿੰਦ ਪੂਜਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰ ਕਮਨ ਸਿਉ ਜੋਰੈ, ਤੁਮ ਸਿਉ ਤੋਰ ਕਮਨ ਸਿਉ ਜੋਰੈ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਜੋ ਤੁਮ ਗਿਰਵਰ ਤੋ ਹਮ ਗੋਰਾ, ਜੋ ਤੁਮ ਚੰਦ ਤੋ ਹਮ ਮਹਿ ਚਕੋਰਾ, ਜੋ ਤੁਮ ਚੰਦ ਤੋ ਹਮ ਮਹਿ ਚਕੋਰਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਤਹਿ ਚਕੋਰਾ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਤਹਿ ਚਕੋਰਾ। ਜੋ ਤੁਮ ਚੰਦ ਤੋ ਹਮ ਤਹਿ ਚਕੋਰਾ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਤੁਮ ਸਿਉ ਤੋਰੈ ਕਵਣ ਸਿਉ ਜੋਰੈ, ਤੁਮ ਸਿਉ ਤੋਰੈ ਕਵਣ ਸਿਉ ਜੋਰੈ। ਮਾਧਵੇ ਤੁਮ ਨਾ ਤੋਰੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਤੁਮ ਸਿਉ ਜੋਰ ਅਵਰ ਸੰਗ ਤੋਰੀ। ਮਾਧਵੇ ਤੁਮ ਨਾ ਕੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਤੁਮ ਸਿਉ ਕੋ ਕਵਣ ਸਿਉ ਜੋਰੈ, ਜੋਰੈ। ਤੁਮ ਸਿਉ ਕੋ ਕਵਣ ਸਿਉ ਜੋਰੈ। ਮਾਧਵੇ ਤੁਮ ਨਾ ਕੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਜੋ ਤੁਮ ਜੀਵੜਾ ਤੋ ਹਮ ਤਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਜੋ ਤੁਮ ਜੀਵੜਾ ਤੋ ਹਮ ਪਾਤੀ, ਜੋ ਤੁਮ ਤੀਰਥ ਤੋ ਹਮ ਜਾਤੀ। ਜੋ ਤੁਮ ਤੀਰਥ ਤੋ ਹਮ ਜਾਤੀ। ਮਾਧਵੇ ਤੁਮ ਨਾ ਕੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਮਾਧਵੇ ਤੁਮ ਨਾ ਕੋ ਤੋ ਹਮ ਨਹੀਂ ਤੋਰੈ, ਤੋ ਹਮ ਨਹੀਂ ਤੋਰੈ। ਸਾਚੀ ਪ੍ਰੀਤ ਹਮ ਤੁਮ ਸਿਉ ਜੋੜੀ, ਤੁਮ ਸਿਉ ਅਮਰ ਸੰਗ ਤੋਰੀ।
ਇਕੱਤੀ ਜਨਵਰੀ ਦੋ ਹਜ਼ਾਰ ਛੱਬੀ ਨੂੰ ਜਿਹੜੀ ਸਤਿਗੁਰੂ ਰਵਿਦਾਸ ਧਾਮ ਤੋਂ ਸ਼ੁਰੂ ਹੋਏਗੀ ਔਰ ਇਹ ਸਾਰੇ ਸ਼ਹਿਰ ਝਾਕੀਆਂ, ਸਾਰੇ ਪਿੰਡਾਂ ਚੋਂ, ਸਾਰੇ ਸ਼ਹਿਰਾਂ ਚੋਂ ਝਾਕੀਆਂ ਜਿਹੜੀਆਂ ਨਿਕਾਲੀਆਂ ਜਾਣਗੀਆਂ, ਸ਼ੋਭਾ ਯਾਤਰਾ ਨਿਕਾਲੀ ਜਾਏਗੀ। ਮੈਂ ਇਸ ਸੰਬੰਧ ਵਿੱਚ ਸਾਰੀਆਂ ਸੰਗਤਾਂ ਨੂੰ, ਦੇਸਾਂ ਵਿਦੇਸ਼ਾਂ 'ਚ ਰਹਿੰਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ। ਸਾਡੇ trust Guru Ravidas Education Charitable Trust Boota Mandi ਵੱਲੋਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਸਾਲ ਅਸੀਂ ਬਹੁਤ ਐਡਵਾਂਸ ਵਿੱਚ ਜਿਹੜੀਆਂ ਤਿਆਰੀਆਂ ਸ਼ੁਰੂ ਕਰਤੀਆਂ ਸੀ, ਕਿਉਂਕਿ ਅਗਲੇ ਸਾਲ ਦੋ ਹਜ਼ਾਰ ਸਤਾਈ ਚ ਜੋ guru guru ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ, ਉਹ ਸਾਢੇ ਛੇ ਸੌ ਸਾਲਾ ਹੋਵੇਗਾ, ਜਿਸ ਨੂੰ ਕਿ ਇੰਟਰਨੈਸ਼ਨਲ ਲੈਵਲ ਤੇ ਮਨਾਉਣ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ। ਔਰ ਮੈਂ ਸਾਰੀ ਸੰਗਤ ਨੂੰ, ਦੇਸਾਂ ਵਿਦੇਸ਼ਾਂ 'ਚ ਰਹਿੰਦੀਆਂ ਸਾਰੀਆਂ ਸੰਗਤਾਂ ਨੂੰ ਅਪੀਲ ਕਰਦਾ ਕਿ ਉਸ ਸੰਬੰਧ ਵਿੱਚ ਸਾਨੂੰ ਹੁਣ ਤੋਂ ਤਿਆਰੀਆਂ ਕਰਨੀਆਂ ਸ਼ੁਰੂ ਕਰਨੀਆਂ ਪੈਣਗੀਆਂ। ਔਰ ਤੁਸੀਂ ਦੇਖਦੇ ਹੋ ਕਿ ਇਸ ਸਾਲ guru ravidass ਮਹਾਰਾਜ ਦੇ ਨਾਂ ਤੇ ਚੌਕ, guru ਰਵਿਦਾਸ ਚੌਕ, ਜੋ ਕਿ ਬਹੁਤ ਹੀ ਵਧੀਆ ਨਵਾਂ ਚੌਕ ਬਣਾਇਆ ਜਾ ਰਿਹਾ, ਉਹਦੀ ਬਿਊਟੀਫਿਕੇਸ਼ਨ ਕੀਤੀ ਜਾ ਰਹੀ ਆ। ਗੁਰੂ ਰਵਿਦਾਸ ਮਾਰਕੀਟ, ਉਹਦੀ ਵੀ ਬਹੁਤ ਬਿਊਟੀਫਿਕੇਸ਼ਨ ਕੀਤੀ ਜਾ ਰਹੀ ਆ, ਜਿਹਦੇ 'ਚ ਲਾਈਟਾਂ ਲੱਗ ਗਈਆਂ, ਗਰਿੱਲਾਂ ਲੱਗ ਗਈਆਂ, ਫਰਸ਼ ਵੀ ਜਿਹੜਾ ਉੱਥੇ ਦਾ ਰਿਪੇਅਰ ਹੋ ਚੁੱਕਾ। ਬੂਟਾ ਮੰਡੀ ਦੀ ਗੱਲ ਕਰਾਂ ਤਾਂ ਤੁਸੀਂ ਦੇਖ ਹੀ ਰਹੇ ਆ ਕਿ ਕਿੰਨੇ ਜੋਰਾਂ ਸ਼ੋਰਾਂ ਦੇ ਨਾਲ ਸਾਰੇ ਡਿਪਾਰਟਮੈਂਟਸ ਵੱਲੋਂ ਤਿਆਰੀਆਂ ਕੀਤੀਆਂ ਜਾ ਰਹੀਆਂ। ਖਾਸ ਤੌਰ ਤੇ ਕਾਰਪੋਰੇਸ਼ਨ ਦੀ ਗੱਲ ਕਰਾਂ ਤੇ ਕਾਰਪੋਰੇਸ਼ਨ ਨੇ ਸਾਡਾ ਬਹੁਤ ਸਾਥ ਦਿੱਤਾ। ਚੌਕ ਜਿਹੜਾ ਆ, ਸਾਡੀ ਇੱਕ ਰਿਕੁਐਸਟ ਤੇ ਚੌਕ ਜਿਹੜਾ ਆ ਸੁੰਦਰੀਕਰਨ ਕਰਨ ਦਾ ਉਹਨਾਂ ਨੇ ਵਾਅਦਾ ਕੀਤਾ ਔਰ ਨਿਭਾਇਆ ਵੀ। ਤੁਸੀਂ ਦੇਖਦੇ ਆ ਕਿ ਬਾਹਰ ਸਾਰੇ ਜਿਹੜੇ ਡਿਵਾਈਡਰ ਆ ਪੇਂਟ ਵੀ ਹੋ ਗਏ ਆ, ਉੱਥੇ ਪਹਿਲੀ ਵਾਰ ਸਾਰੇ ਡਿਵਾਈਡਰ ਤੇ ਗ੍ਰਿਲਾਂ ਵੀ ਲੱਗ ਗਈਆਂ।
ਸਭ ਤੋਂ ਵੱਡੀ ਗੱਲ ਕਿ ਸਤਿਗੁਰੂ ਰਵਿਦਾਸ ਧਾਮ ਦੇ ਸਾਹਮਣੇ ਇੱਕ ਤੁਸੀਂ ਦੇਖੋਗੇ ਬਾਹਰ ਜਾ ਕੇ ਇੱਕ ਬਹੁਤ ਉੱਚੀ ਲਾਈਟ ਲੱਗੀ, ਜਿਹਦੇ ਤੇ ਦਸ ਲਾਈਟਾਂ ਲੱਗੀਆਂ, ਜੋ ਕਿ ਖਾਸ ਤੌਰ ਤੇ ਚੌਂਕਾਂ ਵਗੈਰਾ 'ਚ ਲੱਗਦੀਆਂ। ਔਰ ਅਸੀਂ ਬੇਨਤੀ ਕੀਤੀ ਸਾਡੇ ਟਰਸਟ ਨੇ ਔਰ ਉਹ ਵੀ ਕਬੂਲ ਹੋ ਗਈ ਔਰ ਕੱਲ ਜਿਹੜੀ ਲਾਈਟ ਚੱਲ ਪਈ ਔਰ ਤੁਸੀਂ ਦੇਖਦੇ ਕਿ ਰਾਤ ਨੂੰ ਕਿੰਨਾ ਚਾਨਣ ਹੋ ਜਾਂਦਾ ਇੱਥੇ। ਸਾਰੀਆਂ ਲਾਈਟਾਂ ਵੀ ਬੰਦ ਹੋਣ ਤਦ ਵੀ ਉਹਦੀ ਲਾਈਟ ਜਿਹੜੀ ਹੈ ਬਹੁਤ ਅੱਛੀ ਲਾਈਟ ਹੁੰਦੀ ਆ। ਔਰ ਇੱਕ ਹੋਰ ਸਾਰਿਆਂ ਨੂੰ ਮੈਂ ਇਸ ਗੱਲ ਦੀ ਵੀ ਵਧਾਈ ਦਿੰਦਾ ਕਿ ਦੋ ਸਾਲ ਪਹਿਲਾਂ ਇਧਰੋਂ ਸੱਜੇ ਹੱਥ ਵਾਲਾ ਪਲਾਟ ਜਿਹੜਾ ਆ ਉਹ ਖਰੀਦਿਆ ਗਿਆ ਸੀ ਸੋਲਾਂ ਮਰਲੇ ਇੱਕ ਕਰੋੜ ਤੇਤੀ ਲੱਖ, ਜਿਹਦਾ ਅਸੀਂ ਸਾਡੇ ਟਰਸਟ ਨੇ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਇੱਕ ਕਰੋੜ ਰੁਪਏ ਦੇ ਕਰੀਬ ਜਿਹੜਾ ਆ ਪੇਮੈਂਟ ਕਰ ਦਿੱਤੀ ਆ। ਇਸ ਸਾਲ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ, ਤੁਹਾਡੀਆਂ ਦੁਆਵਾਂ ਦੇ ਨਾਲ ਤੁਹਾਡੇ ਟਰਸਟ ਨੇ ਜਿਹੜਾ ਬਿਆਸੀ ਮਰਲੇ ਪਲਾਟ ਸੱਜੇ ਪਾਸੇ ਆ ਉਹ ਵੀ ਖਰੀਦ ਲਿਆ, ਜਿਹਦੀ ਮੈਂ ਸਾਰੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਤੁਹਾਡੇ ਸਹਿਯੋਗ ਦੇ ਨਾਲ ਪੈਂਹਠ ਲੱਖ ਰੁਪਇਆ ਜਿਹੜਾ ਉਹਦਾ ਬਿਆਨਾ ਦਿੱਤਾ ਗਿਆ, ਤਾਂ ਨੀਅਰ ਅਬਾਊਟ ਇੱਕ ਕਰੋੜ ਨੱਬੇ ਲੱਖ, ਨੀਅਰ ਅਬਾਊਟ ਦੋ ਕਰੋੜ ਦੇ ਕਰੀਬ ਜਿਹੜੀ ਸਾਡੀ ਪੇਮੈਂਟ ਦੇਣ ਵਾਲੀ ਆ। ਜੇ ਇੱਧਰ ਦੀ ਵੀ ਪਾ ਲਈਏ ਤਾਂ ਢਾਈ ਕਰੋੜ ਕਰੀਬ ਜਿਹੜੀ ਸਾਡੀ ਦੇਣ ਵਾਲੀ ਆ। ਮੈਂ ਸਮਝਦਾ ਕਿ ਸਾਡੀਆਂ ਸੰਗਤਾਂ 'ਚ ਬਹੁਤ ਉਤਸ਼ਾਹ ਆ। ਜਿਵੇਂ ਅਸੀਂ ਪੇਮੈਂਟ ਉਧਰ ਇੰਨੀ ਜਲਦੀ ਪੇਮੈਂਟ ਦੇ ਦਿੱਤੀ ਤਾਂ ਤੁਹਾਡਾ ਸਾਰਿਆਂ ਦਾ ਸਹਿਯੋਗ ਰਿਹਾ, ਦੇਸਾਂ ਵਿਦੇਸ਼ਾਂ 'ਚ ਭੈਣਾਂ ਭਰਾਵਾਂ ਦਾ ਸਹਿਯੋਗ ਰਿਹਾ, ਤਾਂ ਮੈਂ ਸਮਝਦਾ ਕਿ ਆਉਂਦੇ ਸਾਲ ਵਿੱਚ ਪੇਮੈਂਟ ਵੀ ਦਿੱਤੀ ਜਾਏਗੀ। ਔਰ ਸਭ ਤੋਂ ਵੱਡੀ ਗੱਲ ਆ ਕਿ ਜਦੋਂ ਅਸੀਂ ਲੰਗਰ ਲਗਾਉਂਦੇ ਸੀ, ਟਾਟ ਵਿਛਾਉਂਦੇ ਸੀ ਉੱਥੇ, ਤਾਂ ਸਾਰਿਆਂ ਸੰਗਤਾਂ ਦੀ ਇੱਕ ਕੰਪਲੇਂਟ ਰਹਿੰਦੀ ਸੀ ਕਿ ਜੋ ਦਰੀਆਂ ਦੇ ਨੀਚੋਂ ਮਿੱਟੀ ਨਿਕਲਦੀ ਆ, ਲੰਗਰ ਖਾਂਦੇ ਜਿਹੜਾ ਕਿ ਅੱਛਾ ਨਹੀਂ ਲੱਗਦਾ, ਲੰਗਰ ਛਕਦੇ ਉਹ ਮਿੱਟੀ ਨਿਕਲਦੀ ਸੀ। ਔਰ ਇਸ ਚੀਜ਼ ਨੂੰ ਵੀ ਧਿਆਨ 'ਚ ਰੱਖਦੇ ਹੋਏ ਟਰਸਟ ਨੇ, ਚੇਅਰਮੈਨ ਸਾਹਿਬ, ਪ੍ਰਧਾਨ ਜੀ, ਹੋਰ ਵੀ ਮੈਂਬਰ ਸਾਹਿਬਾਨ ਨੇ ਕਾਰਪੋਰੇਸ਼ਨ ਨੂੰ ਬੇਨਤੀ ਕੀਤੀ, ਮੇਅਰ ਸਾਹਿਬ ਨੂੰ ਬੇਨਤੀ ਕੀਤੀ ਕਿ ਜੇ ਹੋ ਸਕੇ ਤਾਂ ਨਾਲ ਦੇ ਪਲਾਟ 'ਚ ਟਾਈਲਾਂ ਲਵਾ ਦਿੱਤੀਆਂ ਜਾਣ ਟੈਂਪਰੇਰੀ ਤੌਰ ਤੇ, ਕਿਉਂਕਿ ਜਦੋਂ ਰਜਿਸਟਰੀ ਹੋਏਗੀ ਉਸ ਵੇਲੇ ਅਸੀਂ ਪੂਰਾ ਉਹਨੂੰ ਪੂਰੇ ਧਿਆਨ ਨਾਲ ਸਹੀ ਫਰਸ਼ ਲਗਾਵਾਂਗੇ, ਸਹੀ ਬਾਉਂਡਰੀਜ਼ ਬਣਾਵਾਂਗੇ ਕਿ ਸੰਗਤ ਦੀ ਸਹੂਲਤ ਲਈ ਇਹ ਟਾਈਲਾਂ ਲਾ ਦਿੱਤੀਆਂ ਜਾਣ। ਇਹ ਉਪਰਾਲਾ ਕੀਤਾ ਗਿਆ ਜਿਹੜਾ ਕਿ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੇ ਨਾਲ ਕਾਰਪੋਰੇਸ਼ਨ ਵੱਲੋਂ ਮੰਨਿਆ ਗਿਆ ਤੇ ਟਾਈਲਾਂ ਲੱਗਣੀਆਂ ਉੱਥੇ ਸ਼ੁਰੂ ਹੋ ਗਈਆਂ ਔਰ ਸਾਰੇ ਸਾਰੇ ਉੱਥੇ ਟਾਈਲਾਂ ਜਿਹੜੀਆਂ ਗੁਰਪੁਰਬ ਦਾ ਲੰਗਰ ਜਿਹੜਾ ਹੋਏਗਾ ਬਹੁਤ ਹੀ ਉੱਥੇ ਸਾਫ਼ ਸੁਥਰੀ ਜਗ੍ਹਾ ਜਿਹੜੀ ਹੋਏਗੀ, ਟਾਈਲਾਂ ਲੱਗੀਆਂ ਹੋ ਗਈਆਂ। ਤੁਹਾਡੇ ਸਾਰਿਆਂ ਦਾ ਸਹਿਯੋਗ ਰਿਹਾ ਤਾਂ ਜਿਹੜੇ ਪੇਮੈਂਟ ਵੀ ਉਹ ਵੀ ਇਸ ਸਾਲ ਅਸੀਂ ਪੇਮੈਂਟ ਜਿਹੜੀ ਉਹ ਪੂਰੀ ਕਰ ਦਿਆਂਗੇ।
ਇਸ ਦੇ ਨਾਲ ਨਾਲ ਮੈਂ ਸਾਰੀਆਂ ਸੰਗਤਾਂ ਨੂੰ ਆ ਰਹੇ ਗੁਰਪੁਰਬ ਦੀਆਂ ਪੂਰੇ ਟਰਸਟ ਵੱਲੋਂ, ਪੂਰੀ ਬੂਟਾ ਮੰਡੀ ਵੱਲੋਂ, ਦੇਸਾਂ ਵਿਦੇਸ਼ਾਂ 'ਚ ਰਹਿੰਦੀਆਂ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਮੀਟਰ ਲਵਾਇਆ ਗਿਆ, ਹਾਲਾਂਕਿ ਕਾਫੀ ਬਿੱਲ ਆਉਂਦਾ ਆ, ਤੁਸੀਂ ਵੀ ਜਾਣਦੇ ਆ ਕਿ ਉਨੀ ਇਨਕਮ ਨਹੀਂ ਹੈ। ਹੁਣ ਅਸੀਂ ਰਿਕੁਐਸਟ ਕੀਤੀ ਪਲੈਨਿੰਗ ਬੋਰਡ ਦੇ ਚੇਅਰਮੈਨ ਸਾਹਿਬ ਨੂੰ, ਹਾਲਾਂਕਿ ਪੱਚੀ ਹਜ਼ਾਰ ਪੱਚੀ ਲੱਖ ਰੁਪਏ ਜਿਹੜਾ ਪੈਂਡਿੰਗ ਗਵਰਨਮੈਂਟ ਸਾਨੂੰ ਦੇਣ ਵਾਲੀ ਆ, ਪਰ ਉਹਦੇ ਵਿੱਚ ਕੋਈ ਪ੍ਰੋਵੀਜ਼ਨ ਨਹੀਂ ਸੀਗੀ ਸੋਲਰ ਸਿਸਟਮ ਲਗਾਉਣ ਦੀ। ਅਸੀਂ ਬੇਨਤੀ ਕੀਤੀ ਪਲੈਨਿੰਗ ਬੋਰਡ ਦੇ ਚੇਅਰਮੈਨ ਸਾਹਿਬ ਨੂੰ, ਹੋ ਸਕਦਾ ਆਉਣ ਵਾਲੇ ਦਿਨਾਂ 'ਚ, ਕਿਉਂਕਿ ਅੱਜ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ ਮੌਕਾ ਦੇਖਣ ਆਏ ਆ ਉੱਪਰ, ਹੋ ਸਕਦਾ ਤੁਹਾਡਾ ਸਹਿਯੋਗ, ਤੁਹਾਡਾ ਆਸ਼ੀਰਵਾਦ ਰਿਹਾ ਤਾਂ ਜਿਹੜਾ ਸੋਲਰ ਸਿਸਟਮ ਵੀ ਤੀਹ ਚਾਲੀ ਕਿਲੋ ਵਾਟ ਦਾ ਜਿਹੜਾ ਆਪਣੇ ਸਤਿਗੁਰੂ ਰਵਿਦਾਸ ਧਾਮ ਵਿਖੇ ਜਿਹੜਾ ਇੰਸਟਾਲ ਕੀਤਾ ਜਾਵੇਗਾ। ਸਾਰੇ ਦੁਆ ਕਰੋ ਕਿ ਇਹ ਵੀ ਕੰਮ ਜਿਹੜਾ ਆਪਣਾ ਨੇਪਰੇ ਚੜ੍ਹੇ, ਕਿਉਂਕਿ ਤੁਹਾਡਾ ਇੰਨਾ ਸਹਿਯੋਗ ਆਸ਼ੀਰਵਾਦ ਰਿਹਾ ਕਿ ਜਿਸ ਚੀਜ਼ ਨੂੰ ਤੁਸੀਂ ਇੱਛਾ ਜ਼ਾਹਰ ਕੀਤੀ, ਕਿਉਂਕਿ ਗੁਰੂ ਮਹਾਰਾਜ ਦਾ ਘਰ ਆ, ਇੱਥੇ ਕੋਈ ਕਮੀ ਨਹੀਂ ਹੈ, ਨਾ ਕਮੀ ਆਣੀ ਆ। ਤੁਹਾਡਾ ਆਸ਼ੀਰਵਾਦ ਹੀ ਇੰਨਾ ਅੱਛਾ, ਗੁਰੂ ਮਹਾਰਾਜ ਦਾ ਆਸ਼ੀਰਵਾਦ ਜਿਹੜਾ ਆ ਉਹ ਸਾਰੀਆਂ ਸੰਗਤਾਂ ਤੇ ਆ, ਇਸ ਕਰਕੇ ਇੱਥੇ ਕੋਈ ਕਮੀ ਨਹੀਂ ਰਹਿਣੀ। ਮੈਂ ਸਮਝਦਾ ਕਿ ਹਰ ਚੀਜ਼ ਜਿਹੜੀ ਆ ਸਮੇਂ ਸਿਰੋਂ ਬਣਦੀ ਰਹਿਣੀ ਆ। ਹੁਣ ਮੈਂ ਦੱਸਣਾ ਚਾਹੁੰਦਾ ਕਿ ਪਿਛਲੇ ਸਾਲ ਪਹਿਲੀ ਜੁਲਾਈ ਨੂੰ ਸਾਡੇ ਟਰਸਟ ਨੇ ਉਪਰਾਲਾ ਕੀਤਾ ਕਿ ਬੂਟਾ ਮੰਡੀ ਦੀਆਂ ਬੱਚੀਆਂ ਜਾਂ ਬੂਟਾ ਮੰਡੀ ਦੀ ਲੇਡੀਜ਼ ਨੂੰ ਸਵੈ ਨਿਰਭਰ ਬਣਾਇਆ ਜਾਏ, ਕੁਝ ਕੰਮ ਸਿਖਾਇਆ ਜਾਵੇ ਜਿਹਦੇ ਨਾਲ ਉਹ ਆਪਣਾ ਘਰ ਦਾ ਕੰਮ ਦੇ ਨਾਲ ਨਾਲ ਆਪਣਾ ਕੁਝ ਇਨਕਮ ਦਾ ਸੋਰਸ ਵੀ ਬਣਾ ਸਕਣ। ਔਰ ਦੋ ਸੈਂਟਰ ਚਲਾਏ ਗਏ, ਇੱਕ ਸੈਂਟਰ ਸਿਲਾਈ ਸੈਂਟਰ, ਇੱਕ ਜਿਹੜਾ ਬਿਊਟੀ ਪਾਰਲਰ ਦਾ ਸੈਂਟਰ। ਔਰ ਸਾਡੇ ਕੋਲ ਬੀਬੀ ਸਰੋਜ ਕਪੂਰ ਜੀ ਖੜੇ ਨੇ, ਇਹਨਾਂ ਨੇ ਬਹੁਤ ਹੀ ਅੱਛੀ ਟ੍ਰੇਨਿੰਗ ਬੱਚਿਆਂ ਨੂੰ ਦਿੱਤੀ ਔਰ ਬੱਚਿਆਂ ਨੂੰ ਕਾਮਯਾਬ ਬਣਾਇਆ। ਬਹੁਤ ਸਾਰੇ ਬੱਚੇ, ਈਵਨ ਕਿ ਸਾਰੇ ਬੱਚੇ ਇਹਨਾਂ ਨੇ ਉਹ ਪਾਸ ਕਰਵਾਏ, ਉਹਨਾਂ ਨੂੰ ਨਿਪੁੰਨ ਕੀਤਾ ਕਿ ਜੋ ਉਹਨਾਂ ਨੇ ਸਿਖਾਇਆ ਉਹਦੇ 'ਚ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਨਿਪੁੰਨ ਕੀਤਾ। ਉਹਨਾਂ ਦਾ ਪੇਪਰ ਵੀ ਹੋਏ, ਰਿਜ਼ਲਟ ਵੀ ਆਇਆ ਔਰ ਉਹਨਾਂ ਦੇ ਅੱਜ ਸਰਟੀਫਿਕੇਟ ਵੰਡੇ ਜਾਣਗੇ। ਪੱਚੀ ਬੱਚਿਆਂ ਨੂੰ ਬੱਚਿਆਂ ਨੂੰ ਜਿਹੜੀ ਆ ਸਿਲਾਈ ਮਸ਼ੀਨਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾਣਗੀਆਂ ਫ੍ਰੀ ਆਫ ਕਾਸਟ। ਅੱਜ ਸਰਟੀਫਿਕੇਟ ਦਿੱਤੇ ਜਾਣਗੇ, ਬਿਊਟੀ ਕਿੱਟਾਂ ਦਿੱਤੀਆਂ ਜਾਣਗੀਆਂ ਜਿਨ੍ਹਾਂ ਜਿਨ੍ਹਾਂ ਨੇ ਟ੍ਰੇਨਿੰਗ ਲਈ ਆ। ਮੈਂ ਬੇਨਤੀ ਕਰਦਾ ਸਾਡੇ ਚੇਅਰਮੈਨ ਸੇਠ ਸਤਪਾਲ ਮੱਲ ਜੀ, ਪ੍ਰਧਾਨ ਹਰਦਿਆਲ ਬੰਗੜ ਜੀ, ਹੋਰ ਵੀ ਸਾਡੇ ਸਾਰੇ ਟਰਸਟੀ ਸਾਹਿਬਾਨ, ਮਹੇਸ਼ ਜੀ ਬੈਠੇ ਆ, ਗੋਪਾਲ ਜੀ ਬੈਠੇ ਆ, ਜੂਨੂ ਜੀ, ਪਰਮਜੀਤ ਜੀ ਵੀ ਦੇਖੇ, ਸਾਰੇ ਆ ਕੇ ਬੱਚਿਆਂ ਨੂੰ ਸਰਟੀਫਿਕੇਟ, ਮਸ਼ੀਨਾਂ ਤੇ ਕਿੱਟਾਂ ਜਿਹੜੀਆਂ, ਬੀਬੀ ਸਰੋਜ ਸਰੋਜ ਜੀ ਨੂੰ ਬੇਨਤੀ ਕਰਦਾ ਨਾਲ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਜਨ ਪੰਜਾਬੀ ਨਿਊਜ਼ ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, ਜਨ ਪੰਜਾਬੀ ਨਿਊਜ਼।